ਪੇਸ਼ ਹੈ ਜੀ ਬਰਾੜ ਜੈਸੀ ਦੀ ਰਚਨਾ ਘੁੱਟੀ ਹੋਈ ਸੰਘੀ। ਘਰ ਕਿਵੇਂ ਦੱਸਦੀ, ਹੋਰ ਜਾਤ ਦਾ ਮੁੰਡਾ ਤੇ ਪਿਆਰ ਕਰਦੀ ਆਂ ਉਹਨੂੰ। ਗੋਲੀ ਮਾਰ ਦੇਣਗੇ ਮੈਨੂੰ ਨਾਲੇ ਉਹਨੂੰ। ਪਰ ਮੈਂ ਉਹਨੂੰ ਛੱਡ ਵੀ ਨਹੀਂ ਸਕਦੀ ਤੇ ਨਾ ਹੀ ਮਾਪਿਆਂ ਨੂੰ। ਇੱਕ ਨੂੰ ਹਾਮੀ ਭਰਾਂਗੀ ਤਾਂ ਦੂਜਾ ਛੁੱਟ ਜਾਏਗਾ। ਉਹਦੇ ਮਾਂ-ਪਿਓ ਦਾ ਤਾਂ ਧਰਮ ਵੀ ਹੋਰ ਐ। ਕਿੱਥੇ ਮੰਨਣਾ ਬਾਪੂ ਜੀ ਨੇ? ਕਿੱਥੇ ਮੰਨਣਾ ਬਾਪੂ ਜੀ ਨੇ? ਉਹਨਾਂ ਦਾ ਤਾਂ ਅੰਮ੍ਰਿਤ ਛਕਿਆ ਹੋਇਆ। ਕੀ ਪਤਾ ਮੰਨ ਜਾਣ। ਉਹਨੇ ਵੀ ਤਾਂ ਅੰਮ੍ਰਿਤ ਛਕ ਲਿਆ ਮੇਰੇ ਨਾਲ ਵਿਆਹ ਕਰਾਉਣ ਲਈ ਕਿ ਤੇਰੇ ਘਰ ਦੇ ਧਰਮ ਦਾ ਰੌਲਾ ਨਾ ਪਾਉਣ। ਪਰ ਜਾਤ ਕਿਵੇਂ ਬਦਲਾਂ? ਉਹਦੇ ਧਰਮ ਤਾਂ ਬਦਲਿਆ ਉਹਨੇ। ਬਾਪੂ ਜੀ ਨੂੰ ਕਿਵੇਂ ਸਮਝਾਵਾਂ ਕਿ ਸਭ ਦੀ ਜਾਤ ਮਨੁੱਖ ਏ? ਕਿਵੇਂ ਦੱਸਾਂ ਕਿ ਉਹ ਬਾਬੇ ਨਾਨਕ ਦੀ ਜਾਤ ਚੋਂ ਏ, ਖੱਤਰੀ। ਕਿਵੇਂ ਮੰਨ ਜਾਣਗੇ? ਨਹੀਂ ਮੰਨਦੇ। ਮਾਂ ਰੋਵੇਗੀ, ਬਾਪੂ ਨੂੰ ਕਿਤੇ ਦਿਲ ਦਾ ਦੌਰਾ ਹੀ ਨਾ ਪੈ ਜਾਵੇ। ਪਰ ਉਹ ਵੀ ਵਿਚਾਰਾ ਜੋ ਮੈਨੂੰ ਜਾਨ ਤੋਂ ਵੱਧ ਪਿਆਰ ਕਰਦਾ ਹੈ ਤੇ ਮੇਰੇ ਨਾਲ ਵਿਆਹ ਨਾ ਹੋਇਆ ਤਾਂ ਉਹ ਮਰ ਜਾਵੇਗਾ। ਮਾਂ-ਪਿਓ ਦਾ ਇਕੱਲਾ ਇਕੱਲਾ ਪੁੱਤ। ਜੇ ਉਹ ਮਰ ਗਿਆ, ਉਹਦੇ ਮਾਂ-ਪਿਓ ਤਾਂ ਜਿਉਂਦੇ ਜੀ ਮਰ ਜਾਣਗੇ। ਕੀ ਕਰਾਂ? ਬਾਪੂ ਜੀ ਨਾਲ ਗੱਲ ਕਰਾਂ? ਸਵੇਰੇ ਉੱਠਦੇ ਐਨਾ ਕੁਝ ਸੋਚਦੀ ਨੇ ਮਾਂ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਬੌਕਰ ਮਾਰ ਕੇ ਉਹ ਰੋਟੀਆਂ ਪਕਾਉਂਦੀ ਮਾਂ ਕੋਲ ਜਾ ਬੈਠੀ ਤੇ ਕਹਿੰਦੀ, "ਮਾਂ, ਇੱਕ ਗੱਲ ਕਰਨੀ ਸੀ। ਮੈਨੂੰ ਇੱਕ ਮੁੰਡਾ ਪਸੰਦ ਹੈ, ਮੇਰੇ ਨਾਲ ਪੜ੍ਹਦਾ ਹੈ।" ਮਾਂ ਨੇ ਰੋਟੀ ਵੇਲ ਕੇ ਤਵੇ ਤੇ ਪਾਉਂਦੇ ਉਸ ਕੰਨੀ ਝਾਕਦੇ ਕਿਹਾ, "ਧੀਏ, ਮੇਰੇ ਕੋਲ ਕਰਤੀ ਤੂੰ ਆਹ ਗੱਲ, ਬਸ ਇੱਥੇ ਹੀ ਦੱਬ ਦੇ, ਨਹੀਂ ਤੇਰੇ ਪਿਓ ਨੇ ਤੈਨੂੰ ਕਾਲਜੋਂ ਹਟਾ ਲੈਣਾ। ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੇ ਵਾਂਗ ਆਪਦੀ ਪੜ੍ਹਾਈ ਵਿੱਚੇ ਛੱਡੇਂ। ਐਨਾ ਸਮਝ ਲੈ ਕਿ ਮਰਜ਼ੀ ਨਹੀਂ ਚੱਲਦੀ ਧੀਆਂ ਦੀ।" ਉਹ ਅੱਖਾਂ ਭਰ ਮਾਂ ਕੋਲੋਂ ਉੱਠ ਗਈ ਤੇ ਜਾਤ ਧਰਮ ਵਾਲੀ ਗੱਲ ਤਾਂ ਹਾਲੇ ਉਹਨੇ ਕਰਨੀ ਹੀ ਸੀ, ਪਰ ਮਨਮਰਜ਼ੀ ਦਾ ਵਰ ਲੱਭਣਾ ਵੀ ਗੁਨਾਹ ਸੀ ਤੇ ਸ਼ਾਇਦ ਉਹਦੀ ਮਾਂ ਨੇ ਵੀ ਇਹੀ ਦੁੱਖ ਹੰਢਾਇਆ ਸੀ। ਐਨੇ ਨੂੰ ਉਸਦੇ ਬਾਪੂ ਜੀ ਬਾਹਰੋਂ ਆਏ ਤੇ ਕਹਿੰਦੇ, "ਦੇਖ ਗੁੱਡੀ, ਤੇਰੀ ਪਸੰਦ ਦਾ ਸੂਟ ਲੈ ਕੇ ਆਇਆਂ।" ਗੁੱਡੀ ਨੇ ਅੱਖਾਂ ਪੂੰਝ ਕੇ ਸੂਟ ਵਾਲਾ ਲਿਫਾਫਾ ਫੜਦਿਆਂ ਕਿਹਾ, "ਅੱਛਾ ਬਾਪੂ, ਇਹ ਦੱਸ ਤੈਨੂੰ ਕਿਵੇਂ ਪਤਾ ਕਿ ਆਹੀ ਸੂਟ ਪਸੰਦ ਸੀ ਮੈਨੂੰ?" ਗੁੱਡੀ ਦੇ ਬਾਪੂ ਨੇ ਪਾਣੀ ਪੀਂਦੇ ਹੋਏ ਕਿਹਾ, "ਬਾਪੂ ਆਂ ਪੁੱਤ ਤੇਰਾ, ਚਿਹਰਾ ਪੜ੍ਹ ਕੇ ਦੱਸ ਸਕਦਾਂ ਕੀ ਪਸੰਦ ਕੀ ਨਾ ਪਸੰਦ ਏ ਤੈਨੂੰ।" ਗੁੱਡੀ ਬਾਪੂ ਦੀ ਗੱਲ ਸੁਣ ਕੇ ਮਨ 'ਚ ਸੋਚ ਰਹੀ ਸੀ ਕਿ ਕਾਸ਼ ਬਾਪੂ ਤੂੰ ਬਿਨਾਂ ਕਹੇ ਮੇਰਾ ਮਨ ਪੜ੍ਹ ਲਵੇਂ ਤੇ ਮੈਨੂੰ ਉਹਦੇ ਲੜ ਲਾ ਦੇਵੇਂ, ਜਾਤਾਂ ਪਾਤਾਂ ਤੋਂ ਪਰੇ ਹੋ ਕੇ। ਤੈਨੂੰ ਪਤਾ ਹੈ ਮੈਨੂੰ ਜਾਤ ਪਾਤ ਪਸੰਦ ਨਹੀਂ। ਗੁੱਡੀ ਬਿਨਾਂ ਕੁਛ ਕਹੇ ਸੂਟ ਲੈ ਕੇ ਅੰਦਰ ਕਮਰੇ 'ਚ ਚਲੀ ਗਈ। ਸ਼ੁਕਰੀਆ ਦੋਸਤੋ।